ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Live Tej Channel, ਮੈਂ ਆਜ਼ਾਦ ਸਿੰਘ। ਅੱਜ ਸਾਡੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਨੇ ਪੰਜਾਬ ਰੋਡਵੇਜ਼ ਪਨਬਸ P R T C ਕੰਟਰੈਕਟ ਵਰਕਰ ਯੂਨੀਅਨ ਦੇ ਸੂਬਾ ਮੀਤ ਪ੍ਰਧਾਨ ਸ਼ਮਸ਼ੇਰ ਸਿੰਘ ਢਿੱਲੋਂ। ਅੱਜ ਇਹਨਾਂ ਤੋਂ ਇਹਨਾਂ ਦੇ ਵਿਚਾਰ ਜਾਣਾਂਗੇ ਕਿ ਨਵੀਂ ਸਰਕਾਰ ਨੂੰ ਲੈ ਕੇ ਇਹ ਕੀ ਆਸਾਂ ਉਮੀਦਾਂ ਲਾ ਰਹੇ ਨੇ। ਸੋ ਆਓ ਗੱਲ ਕਰਦੇ ਹਾਂ ਜੀ। ਢਿੱਲੋਂ ਸਾਹਿਬ, ਸਵਾਗਤ ਹੈ ਤੁਹਾਡਾ ਸਟੂਡੀਓ ਦੇ।
ਸਤਿ ਸ਼੍ਰੀ ਅਕਾਲ ਜੀ।
ਭਗਵੰਤ ਮਾਨ ਦੀ ਸਰਕਾਰ ਆਈ ਹੈ, ਪੰਜਾਬ ਦੇ ਵਿੱਚ ਇੱਕ ਨਵਾਂ ਬਦਲਾਅ ਆਇਆ ਹੈ ਤੇ ਬੜੀ ਭਾਰੀ ਬਹੁਮਤ ਦੇ ਨਾਲ ਸਰਕਾਰ ਬਣੀ ਹੈ, ਤੇ ਕੀ ਕਹਿਣਾ ਚਾਹੁੰਦੇ ਹੋ, ਕੀ ਆਸਾਂ ਉਮੀਦਾਂ ਲਾ ਰਹੇ ਹੋ?
ਬਿਲਕੁਲ, ਅਸੀਂ ਪਹਿਲਾਂ ਤੇ ਸਰਕਾਰ ਦਾ ਸਵਾਗਤ ਕਰਦੇ ਹਾਂ ਕਿਉਂਕਿ ਬੜੇ ਲੰਬੇ ਸਮੇਂ ਬਾਅਦ ਬਦਲਾਅ ਆਇਆ ਤੇ ਜਿਹਦੇ 'ਚ ਮੁਲਾਜ਼ਮ ਨੌਜਵਾਨਾਂ ਦਾ ਬੜਾ ਭੂਮਿਕਾ ਸੀਗੀ ਕਿ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਬਦਲਾਅ ਆਵੇ ਤੇ ਸਾਡੀਆਂ ਜਿਹੜਾ ਭਵਿੱਖ ਆ ਉਹ ਖਤਰੇ 'ਚੋਂ ਬਾਹਰ ਨਿਕਲੇ ਤੇ ਅਸੀਂ ਇੱਕ ਰਸਤੇ 'ਤੇ ਪੈ ਸਕੀਏ।
ਹੂੰ ਜੀ ਹੂੰ ਹੂੰ ਜੀ ਜੀ
ਤੇ ਉਸ ਤੋਂ ਬਾਅਦ ਆਪਾਂ ਸਾਰੇ ਜਾਣਦੇ ਹੀ ਹਾਂ ਕਿ ਸਰਕਾਰ ਨੇ ਪਿਛਲੇ ਸਮੇਂ 'ਚ ਜੋ ਜੋ ਵਾਅਦੇ ਕੀਤੇ ਸੀਗੇ, ਉਹ ਮੁਲਾਜ਼ਮਾਂ ਨਾਲ ਜਾਂ ਕਿਸਾਨਾਂ ਨਾਲ, ਮਜ਼ਦੂਰਾਂ ਨਾਲ ਕਿਸੇ ਦਾ ਵੀ ਵਾਅਦਾ ਪੂਰਾ ਨਹੀਂ ਕੀਤਾ, ਜਿਸ ਕਰਕੇ ਇਸ ਸਰਕਾਰ ਤੋਂ ਬੜੀਆਂ ਲੰਬੀਆਂ ਤੇ ਵੱਡੀਆਂ ਉਮੀਦਾਂ ਨੇ ਵੀ ਇਹ ਸਰਕਾਰ ਸਾਡੇ ਵਾਅਦਿਆਂ ਦੇ ਖਰੀ ਉਤਰੂਗੀ ਤੇ ਆਉਣ ਵਾਲੇ ਸਮੇਂ 'ਚ ਜਿਹੜੇ ਵਾਅਦੇ ਕੀਤੇ ਸੀ ਸਰਕਾਰ ਨੇ ਚੋਣਾਂ ਸਮੇਂ, ਉਹ ਪੂਰੇ ਕਰੂਗੀ।
ਹੂੰ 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 ਇੱਕ ਗੱਲ ਉੱਠੀ ਹੈ ਟਰਾਂਸਪੋਰਟ ਮਾਫੀਆ ਨੂੰ ਲੈ ਕੇ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਤੇ ਸਰਕਾਰ ਇਸ ਤੇ ਕਿਵੇਂ ਸ਼ਿਕੰਜਾ ਕੱਸ ਰਹੀ ਹੈ? ਕਿਉਂਕਿ ਪਿੱਛੇ ਜੇ ਜੋ ਨਵੇਂ ਟਰਾਂਸਪੋਰਟ ਮੰਤਰੀ ਨੇ ਲਾਲਜੀਤ ਸਿੰਘ ਭੁੱਲਰ, ਉਹਨਾਂ ਵੱਲੋਂ ਇੱਕ ਟਰਾਂਸਪੋਰਟ ਮਾਫੀਆ ਤੇ ਨਕੇਲ ਕੱਸਣ ਦੀ ਗੱਲ ਕਹੀ ਗਈ ਹੈ। ਟਰਾਂਸਪੋਰਟ ਜਿਹੜਾ ਟਰਾਂਸਪੋਰਟ ਮਾਫੀਆ ਕੀ ਚੀਜ਼ ਹੈ ਇਹ ਟਰਾਂਸਪੋਰਟ ਮਾਫੀਆ?
ਟਰਾਂਸਪੋਰਟ ਮਾਫੀਆ ਜਿਵੇਂ ਟਰਾਂਸਪੋਰਟ ਵਿਭਾਗ ਦੇ ਵਿੱਚ ਜਿਹੜੀਆਂ ਗੈਰ ਕਾਨੂੰਨੀ ਤਰੀਕੇ ਨਾਲ ਬਿਨਾਂ ਪਰਮਿਟ ਤੋਂ ਜਾਂ ਬਿਨਾਂ ਟੈਕਸ ਭਰੇ ਬੱਸਾਂ ਚੱਲਦੀਆਂ ਨੇ, ਜਾਂ ਉਹ ਇੱਕ ਸ਼ਹਿਰ ਤੋਂ ਦੂਜੇ ਸ਼ਹਿਰ 'ਚ ਜਾਂਦੀਆਂ ਨੇ ਜਾਂ ਇੱਕ ਸੂਬੇ ਤੋਂ ਦੂਜੇ ਸ਼ਹਿਰ ਸੂਬੇ 'ਚ ਜਾਂਦੀਆਂ, ਜਿਵੇਂ ਹਿਮਾਚਲ, ਹਰਿਆਣਾ, ਦਿੱਲੀ, ਵੱਖ-ਵੱਖ ਸੂਬਿਆਂ ਨੂੰ ਜਿਹੜੀਆਂ ਬੱਸਾਂ ਜਾਂਦੀਆਂ ਨੇ ਬਿਨਾਂ ਟੈਕਸ ਤੋਂ, ਬਿਨਾਂ ਪਰਮਿਟਾਂ ਤੋਂ, ਉਹ ਇੱਕ ਟਰਾਂਸਪੋਰਟ ਮਾਫੀਆ ਉਹ ਪੰਜਾਬ ਦੇ ਜਿਹੜੇ ਸਰਕਾਰ ਦਾ ਟਰਾਂਸਪੋਰਟ ਦਾ ਜਿਹੜਾ ਅਦਾਰਾ ਵਾ ਉਹਨੂੰ ਵੱਡੇ ਪੱਧਰ 'ਤੇ ਚੂਨਾ ਲਾ ਰਹੀਆਂ, ਉਹ ਭਾਵੇਂ ਪੰਜਾਬ ਰੋਡਵੇਜ਼ ਦੀਆਂ ਬੱਸਾਂ ਹੋਣ ਚਾਹੇ PRTC ਦੀਆਂ ਹੋਣ।
ਹਾਂਜੀ। ਹੂੰ ਹੂੰ ਹਾਂਜੀ। ਹੂੰ ਜੀ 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 ਹੂੰ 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 ਜੀ ਹੂੰ
ਇਹ ਬਿਲਕੁਲ ਬੰਦ ਕਰਨ ਤੇ ਕਿਤੇ ਨਾ ਕਿਤੇ ਜਿਹੜਾ ਸਰਕਾਰੀ ਵਿਭਾਗ ਆ P R T C, Punjab roadways Punbus, ਇਹਨੂੰ ਮੁਨਾਫੇ 'ਚ ਲਿਆਂਦਾ ਜਾ ਸਕਦਾ।
ਹੂੰ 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 ਜੀ ਜੀ
ਇਹ ਸਰਕਾਰ ਦੀ ਪਹਿਲ ਕਦਮੀ ਆ ਤੇ ਇਹਦਾ ਸਵਾਗਤ ਕਰਦੇ ਹਾਂ ਅਸੀਂ।
ਜੀ ਜਿਵੇਂ ਕਿ ਅਸੀਂ ਪਿਛਲੇ ਸਰਕਾਰ ਦੇ ਵਿੱਚ ਦੇਖ ਚੁੱਕੇ ਹਾਂ, ਰਾਜਾ ਵੜਿੰਗ ਜੋ ਟਰਾਂਸਪੋਰਟ ਮੰਤਰੀ ਰਹੇ ਨੇ, ਉਹਨਾਂ ਵੱਲੋਂ ਵੀ ਸ਼ਿਕੰਜਾ ਕੱਸਣ ਦੀ ਗੱਲ ਕਹੀ ਗਈ ਸੀ, ਤੇ ਤੁਸੀਂ ਕਿਵੇਂ ਦੇਖਦੇ ਹੋ ਕਿ ਉਹਨਾਂ ਵੱਲੋਂ ਸ਼ਿਕੰਜਾ ਕੱਸਿਆ ਗਿਆ ਤੇ ਜਿਨ੍ਹਾਂ ਤੇ ਸ਼ਿਕੰਜਾ ਕੱਸਿਆ ਗਿਆ ਕਿ ਉਹ ਹੁਣ ਕਿਵੇਂ ਦੇਖ ਰਹੇ ਹੋ ਉਸ ਚੀਜ਼ ਨੂੰ?
ਬਿਲਕੁਲ, ਕਾਂਗਰਸ ਸਰਕਾਰ ਨੇ ਪੌਣੇ ਪੰਜ ਸਾਲ ਤੇ ਇਸ ਟਰਾਂਸਪੋਰਟ ਮਾਫੀਏ ਨੂੰ ਜਾਂ ਇਹ ਕਾਰਪੋਰੇਟ ਘਰਾਣਿਆਂ ਨੂੰ ਖੁੱਲ੍ਹ ਦੇ ਛੱਡੀ।
ਹੂੰ ਜੀ
ਲਾਸਟ ਦੇ ਵਿੱਚ ਜਾ ਕੇ ਥੋੜ੍ਹਾ ਜਿਹਾ ਸਕੰਜਾ ਕੱਸਿਆ, ਪਰ ਉਹ ਵੀ ਕਿਤੇ ਨਾ ਕਿਤੇ ਇੱਕ ਤਰਫਾ ਹੋ ਕੇ ਰਹਿ ਗਿਆ, ਕਿਉਂਕਿ ਬਹੁਤ ਸਾਰੇ ਜਿਹੜੇ ਕਾਰਪੋਰੇਟ ਘਰਾਣੇ ਆ ਜਾਂ ਰਵਾਇਤੀ ਪਾਰਟੀਆਂ, ਉਹਨਾਂ ਦੇ ਮੰਤਰੀਆਂ ਦੀਆਂ ਬੱਸਾਂ ਚੱਲਦੀਆਂ, ਚਾਹੇ ਉਹ ਕਾਂਗਰਸ ਦੇ ਹੋਣ ਚਾਹੇ ਅਕਾਲੀ ਭਾਜਪਾ ਸਰਕਾਰ ਦੇ ਹੋਣ, ਪਰ ਕਿਤੇ ਨਾ ਕਿਤੇ ਉਹ ਇੱਕ ਤਰਫਾ ਕਰਕੇ ਤੇ ਇੱਕ ਰਾਜਨੀਤੀ ਸਹੀ ਨਹੀਂ ਕੀਤੀ, ਜਿਸ ਤੋਂ ਕਿਤੇ ਨਾ ਕਿਤੇ ਇਹ ਲੱਗਦਾ ਵਾ ਕਿ ਉਹਨਾਂ ਨੂੰ ਹੋਰ ਬੜਾਵਾ ਦਿੱਤਾ ਗਿਆ।
ਜੀ ਹੂੰ ਜੀ ਹੂੰ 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 ਜੀ
ਤੇ ਇਹ ਚਾਹੀਦਾ ਸੀਗਾ ਵੀ ਜੇਕਰ ਇੱਕ ਤਰਫਾ ਕੰਮ ਨਾ ਕਰਨ ਦੀ ਬਜਾਏ ਸਾਰਾ ਜਿਹੜਾ ਟਰਾਂਸਪੋਰਟ ਮਾਫੀਆ ਉਹਨੂੰ ਬੰਦ ਕਰਕੇ ਤੇ ਸਰਕਾਰ ਦੇ ਵਿਭਾਗ ਨੂੰ ਮੁਨਾਫੇ 'ਚ ਲਿਆਉਣ ਦੀ ਕੋਸ਼ਿਸ਼ ਕੀਤੀ ਜਾ ਸਕਦੀ ਸੀ।
ਹੂੰ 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 ਜੇ ਜਦੋਂ ਵੀ ਪੰਜਾਬ ਦੇ ਵਿੱਚ ਟਰਾਂਸਪੋਰਟ ਮਾਫੀਆ ਦੀ ਗੱਲ ਚੱਲਦੀ ਹੈ ਤਾਂ ਸਭ ਤੋਂ ਪਹਿਲਾਂ ਬਾਦਲਾਂ ਦਾ ਨਾਮ ਆਉਂਦਾ, ਤੁਸੀਂ ਇਸ ਤੇ ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ, ਪਿਛਲੇ ਦਸ ਸਾਲ ਅਕਾਲੀ ਭਾਜਪਾ ਦੀ ਸਰਕਾਰ ਰਹੀ ਆ, ਉਹਦੇ 'ਚ ਟਰਾਂਸਪੋਰਟ ਜਿਹੜਾ ਰੋਡਵੇਜ ਦਾ ਜਾਂ PRTC ਦਾ ਅਦਾਰਾ, ਉਹਨੂੰ ਬੜੇ ਖਤਮ ਕਰਨ ਵਾਲੇ ਪਾਸੇ ਲੈ ਕੇ ਗਏ ਤੇ ਕਿਤੇ ਨਾ ਕਿਤੇ ਜਿਹੜਾ ਇਹ ਬਾਦਲਾਂ ਦਾ ਜਿਹੜਾ ਟਰਾਂਸਪੋਰਟ ਅਦਾਰਾ, ਉਹਨੇ ਬੜੇ ਤਰੀਕੇ ਨਾਲ ਅੱਗੇ ਵਧਿਆ ਤੇ ਬਹੁਤ ਸਾਰੀਆਂ ਬੱਸਾਂ ਜਿਹੜੀਆਂ ਉਹ ਪੈ ਗਈਆਂ, ਭਾਵੇਂ ਉਹ ਪੰਜਾਬ ਦੇ ਵਿੱਚ ਚੱਲਦੀਆਂ ਹੋਣ, ਚਾਹੇ ਉਹ ਆਊਟ ਆਫ ਸਟੇਟ ਚੱਲਦੀਆਂ ਹੋਣ, ਏਅਰਪੋਰਟ ਚੱਲਦੀਆਂ ਹੋਣ, ਉਹ ਇੱਥੇ ਕਾਬਜ ਹੋ ਗਏ ਆ, ਜਿਸ ਕਰਕੇ ਉਹਨਾਂ ਦਾ ਨਾਮ ਪਹਿਲ ਦੇ ਆਧਾਰ ਤੇ ਆਉਂਦਾ। ਤੇ ਉਸ ਤੋਂ ਇਲਾਵਾ ਹੋਰ ਵੀ ਜਿਹੜੇ ਮੰਤਰੀ ਨੇ, ਚਾਹੇ ਉਹ ਅਕਾਲੀ ਭਾਜਪਾ ਦੇ ਜਾਂ ਕਾਂਗਰਸ ਦੇ ਆ, ਉਹਨਾਂ ਦੀਆਂ ਵੀ ਬੱਸਾਂ ਬਹੁਤ ਵੱਡੇ ਪੱਧਰ ਤੇ ਚੱਲ ਰਹੀਆਂ।
ਜੀ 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 ਸਿਰਫ ਆਪਾਂ ਬਾਦਲਾਂ ਨੂੰ ਨਾ ਦੋਸ਼ ਦਈਏ ਕਿ ਟਰਾਂਸਪੋਰਟ ਮਾਫੀਆ ਉਹਨਾਂ ਦੇ ਹੱਥ ਦੇ ਵਿੱਚ ਹੈ, ਹੋਰ ਵੀ ਬਹੁਤ ਸਾਰੀਆਂ ਵੱਡੀਆਂ ਮੱਛੀਆਂ ਹੈਗੀਆਂ,
ਬਹੁਤ ਸਾਰੇ ਨੇ ਜਿਨ੍ਹਾਂ ਕੋਲ ਟਰਾਂਸਪੋਰਟ ਮਾਫੀਆ ਚਲਾ ਰਹੇ ਨੇ।
ਠੀਕ ਹੈ। ਇਸ ਤੋਂ ਇਲਾਵਾ ਮਹਿਲਾਵਾਂ ਨੂੰ ਬੱਸਾਂ 'ਚ ਮੁਫਤ ਸਫ਼ਰ ਕਰਨ ਦੀ ਸਹੂਲਤ ਨੂੰ ਜਾਰੀ ਰੱਖਿਆ ਗਿਆ, ਇਸ ਤੇ ਤੁਸੀਂ ਕੀ ਕਹਿਣਾ ਚਾਹੋਗੇ? ਤੇ ਕਈ ਵਾਰੀ ਦੇਖਣ 'ਚ ਆਇਆ ਹੈ ਕਿ ਤੁਸੀਂ ਬੱਸਾਂ ਨਹੀਂ ਰੋਕਦੇ, ਮਹਿਲਾਵਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਵੀ ਕਰਨਾ ਪੈਂਦਾ ਤੇ ਲੜਾਈ ਝਗੜੇ ਦਾ ਕਾਰਨ ਵੀ ਬਣਦਾ, ਉਸ ਤੇ ਕੀ ਕਹਿਣਾ ਚਾਹੁੰਦੇ ਤੁਸੀਂ?
ਪਹਿਲਾਂ ਤਾਂ ਅਸੀਂ ਸਰਕਾਰ ਦੇ ਇਸ ਫੈਸਲੇ ਦਾ ਸਵਾਗਤ ਕੀਤਾ ਸੀ ਜਦੋਂ ਪਿਛਲੇ ਸਾਲ ਉਹਨਾਂ ਨੇ ਬੱਸਾਂ ਦੇ ਵਿੱਚ ਔਰਤਾਂ ਨੂੰ ਫ੍ਰੀ ਸਫ਼ਰ ਸਹੂਲਤ ਦਿੱਤੀ ਸੀ ਕਿਉਂਕਿ ਇਹ ਲੋਕਾਂ ਦਾ ਅਦਾਰਾ ਤੇ ਲੋਕਾਂ ਨੂੰ ਸਹੂਲਤਾਂ ਦੇਣੀਆਂ ਬਣਦੀਆਂ ਨੇ, ਇਹ ਜਿੰਨੇ ਵੀ ਅਦਾਰੇ ਲੋਕਾਂ ਦੇ ਅਦਾਰੇ ਨੇ ਪਰ ਦੂਜੇ ਪਾਸੇ ਕਿਤੇ ਨਾ ਕਿਤੇ ਸਰਕਾਰ ਦੇ ਕੋਲ ਬੱਸਾਂ ਦੀ ਬੜੀ ਵੱਡੀ ਘਾਟ ਆ, ਕਿਉਂਕਿ ਅਸੀਂ ਪਿਛਲੇ ਸਮੇਂ ਤੋਂ ਦਸ ਹਜ਼ਾਰ ਬੱਸ ਦੀ ਮੰਗ ਕਰਦੇ ਆ ਰਹੇ ਹਾਂ ਕਿ ਦਸ ਹਜ਼ਾਰ ਬੱਸਾਂ ਆਬਾਦੀ ਦੇ ਹਿਸਾਬ ਨਾਲ ਦਸ ਹਜ਼ਾਰ ਬੱਸਾਂ ਹੋਣੀਆਂ ਚਾਹੀਦੀਆਂ।
ਜੀ, ਜੀ। ਠੀਕ ਹੈ।
ਅੱਜ ਦੀ ਡੇਟ ਦੇ ਵਿੱਚ ਬੱਸਾਂ ਦੀ ਬੜੀ ਵੱਡੀ ਘਾਟ ਹੈ, ਕਿਉਂਕਿ ਪਿਛਲੇ ਸਮੇਂ ਲਗਭਗ ਤੇਈ ਚੌਵੀ ਸੌ ਬੱਸਾਂ ਸੀਗੀਆਂ ਤੇ ਜਿਸ ਕਰਕੇ ਬੱਸਾਂ ਓਵਰਲੋਡ ਹੋ ਜਾਂਦੀਆਂ ਸੀਗੀਆਂ ਤੇ ਕਿਤੇ ਨਾ ਕਿਤੇ ਔਰਤਾਂ ਜਿਹੜੀਆਂ ਸੀ ਉਹ ਕਿਤੇ ਨਾ ਕਿਤੇ ਆਪਣੇ ਅੱਡਿਆਂ ਤੇ ਖੜੀਆਂ ਰਹਿ ਜਾਂਦੀਆਂ ਸੀਗੀਆਂ ਜਾਂ ਉਹਨਾਂ ਨੂੰ ਬੱਸ ਸਮੇਂ ਤੇ ਨਹੀਂ ਸੀ ਮਿਲਦੀ, ਇਸ ਕਰਕੇ ਉਹ ਲੜਾਈ ਝਗੜੇ ਦਾ ਕਾਰਨ ਬਣਦਾ ਸੀਗਾ। ਸੋ ਅਸੀਂ ਅੱਜ ਤੁਹਾਡੇ ਚੈਨਲ ਰਾਹੀਂ ਵੀ ਸਰਕਾਰ ਨੂੰ ਵੀ ਕਹਿਣਾ ਚਾਹੁੰਦੇ, ਨਵੀਂ ਸਰਕਾਰ ਬਣੀ ਆ, ਵੀ ਇਸ ਚੀਜ਼ ਵਾਸਤੇ ਜਾਂ ਤੇ ਬੱਸਾਂ ਦੀ ਗਿਣਤੀ ਪੂਰੀ ਕੀਤੀ ਜਾਵੇ। ਦੂਜੇ ਪਾਸੇ ਕਈ ਵਾਰਾਂ ਜਿਹੜਾ ਲੜਾਈ ਝਗੜੇ ਦਾ ਕਾਰਨ ਬਣਦਾ, ਕਿਉਂਕਿ ਜਿਹੜੇ ਆਧਾਰ ਕਾਰਡ ਦੇ ਟਿਕਟ ਕੱਟੀ ਜਾਂਦੀ ਆ, ਉਹ ਆਧਾਰ ਕਾਰਡ ਕਈ ਵਾਰ ਹੁੰਦਾ ਕਿ ਛੋਟੀ ਉਮਰ ਦਾ ਦਸ ਬਾਰਾਂ ਸਾਲ ਦੀ ਉਮਰ 'ਚ ਆਧਾਰ ਕਾਰਡ ਨੂੰ ਬਣਾਇਆ ਹੁੰਦਾ, ਉਸ ਤੋਂ ਬਾਅਦ ਉਹ ਉਮਰ ਵੱਧ ਜਾਂਦੀ ਆ, ਪੱਚੀ ਤੀਹ ਸਾਲ ਹੋ ਜਾਂਦੀ ਤੇ ਉਹਨੂੰ ਅਪਡੇਟ ਨਹੀਂ ਕਰਾਇਆ ਜਾਂਦਾ। ਉਹ ਕਈ ਵਾਰ ਉਹਦੇ ਨਾਲ ਫੇਸ ਜਾਂ ਚਿਹਰਾ ਮਿਲਦਾ ਨਹੀਂਗਾ, ਇਸ ਕਰਕੇ ਕਿਤੇ ਨਾ ਕਿਤੇ ਉਹ ਲੜਾਈ ਦਾ ਕਾਰਨ ਬਣਦਾ। ਉਹ ਕਨੈਕਟਰ ਜਾਂ ਸਟਾਫ ਜਿਹੜਾ ਕਹਿੰਦਾ ਵੀ ਇਹ ਅਲਾਉਡ ਨਹੀਂ ਹੈਗਾ, ਵੀ ਤੁਹਾਡਾ ਸਹੀ ਨਹੀਂ ਹੈਗਾ, ਤੇ ਜਾਂ ਉਹ ਕਿਤੇ ਨਾ ਕਿਤੇ ਹਰਿਆਣੇ ਦਾ ਬਣਿਆ ਹੁੰਦਾ ਤੇ ਪੰਜਾਬ 'ਚ ਉਹਨਾਂ ਦੀ ਮੈਰਿਜ ਹੋ ਜਾਂਦੀ ਆ, ਉਹ ਕਿਤੇ ਨਾ ਕਿਤੇ ਕਨਫਿਊਜ਼ਨ ਹੋ ਜਾਂਦੀ ਆ, ਜਿਸ ਕਰਕੇ ਲੜਾਈ ਦਾ ਕਾਰਨ ਬਣਦਾ। ਸੋ ਅਸੀਂ ਸਰਕਾਰ ਨੂੰ ਕਹਿਣਾ ਚਾਹੁੰਦੇ ਆ, ਟਰਾਂਸਪੋਰਟ ਮੰਤਰੀ ਜੀ ਬਣੇ ਨੇ, ਕਿ ਉਹ ਕਿਤੇ ਨਾ ਕਿਤੇ ਜਿਵੇਂ ਸਟੂਡੈਂਟ ਪਾਸ ਬਣਦੇ ਨੇ ਜਾਂ ਹੋਰ ਪਾਸ ਬਣਦੇ ਆ, ਇਹ ਸਰਕਾਰ ਨੂੰ ਇੱਕ ਦਾਇਰੇ ਦੇ ਵਿੱਚ ਲਿਆ ਕੇ ਤੇ ਇੱਕ ਜਿਵੇਂ ਦਫ਼ਤਰ ਨੇ ਰੋਡਵੇਜ ਦੇ, PRTC ਦੇ, ਉੱਥੋਂ ਇੱਕ ਔਰਤਾਂ ਨੂੰ ਪਾਸ ਜਾਰੀ ਕਰਨਾ ਚਾਹੀਦਾ, ਜਿਹਦੇ ਤਹਿਤ ਉਹ ਜਿਹੜੀ ਫੋਟੋ ਲੱਗੀ ਹੋਣੀ ਚਾਹੀਦੀ ਹੈ, ਏਜ ਲਿਖੀ ਹੋਵੇ ਪ੍ਰੋਪਰ, ਉਹਦੇ ਰਾਹੀਂ ਜਿਹੜਾ ਸਫ਼ਰ ਸਹੂਲਤ ਜਿਹੜੀ ਫ੍ਰੀ ਦਿੱਤੀ ਜਾਵੇ।
ਠੀਕ ਹੈ। ਇੱਕ ਬੱਸਾਂ ਦੀ ਘਾਟ ਤੇ ਵੀ ਤੁਸੀਂ ਗੱਲ ਕਹੀ ਹੈ ਹੁਣ, ਬੱਸਾਂ ਦੀ ਘਾਟ, ਕਿਉਂਕਿ ਰਾਜਾ ਵੜਿੰਗ ਪਿੱਛੇ ਟਰਾਂਸਪੋਰਟ ਮੰਤਰੀ ਰਹੇ ਨੇ, ਉਹਨਾਂ ਵੱਲੋਂ ਵੀ ਅੱਠ ਅੱਠ ਸੌ ਬਿਆਲੀ ਬੱਸਾਂ ਦਾ ਜ਼ਿਕਰ ਕੀਤਾ ਗਿਆ ਕਿ ਡਿਪੂ ਦੇ ਵਿੱਚ ਅੱਠ ਸੌ ਬਿਆਲੀ ਬੱਸਾਂ ਦਿੱਤੀਆਂ ਗਈਆਂ ਨੇ, ਉਸ ਤੇ ਕੀ ਕਹਿਣਾ ਚਾਹੋਗੇ?
ਪਿਛਲੇ ਸਮੇਂ ਕਾਂਗਰਸ ਸਰਕਾਰ ਦੋ ਹਜ਼ਾਰ ਸਤਾਰਾਂ ਚ ਆਈ ਤੇ ਅਠਾਰਾਂ ਦੇ ਵਿੱਚ ਬੱਸਾਂ ਪਈਆਂ ਸੀ ਕੁਝ, ਉਸ ਤੋਂ ਬਾਅਦ ਅਠਾਰਾਂ ਤੋਂ ਉੱਨੀ ਚ ਕੋਵਿਡ ਫੈਲ ਗਿਆ, ਵੀਹ ਚ, ਇੱਕੀ ਚ, ਤਿੰਨ ਚਾਰ ਸਾਲ ਕੋਈ ਵੀ ਬੱਸ ਨਹੀਂ ਪਈ, ਬਲਕਿ ਜਿਹੜੀਆਂ ਬੱਸਾਂ ਚੱਲਦੀਆਂ ਸੀ ਉਹ ਕੰਡਮ ਹੋ ਗਈਆਂ ਦੋ ਵਾਰ।
ਠੀਕ ਹੈ।
ਜਿਹੜੀਆਂ ਉਹ ਬੱਸਾਂ ਦੀ ਪੂਰਤੀ ਕਰਨ ਵਾਸਤੇ ਜਿੰਨੀਆਂ ਕੁ ਬੱਸਾਂ ਪਈਆਂ ਨੇ, ਉਸ ਤੋਂ ਇਲਾਵਾ ਜ਼ਿਆਦੀਆਂ ਬੱਸਾਂ ਨਹੀਂ ਪਈਆਂ।
ਠੀਕ ਹੈ।
ਅੱਜ ਵੀ ਫਲੀਟ ਜਿਹੜਾ ਉਹ ਲਗਭਗ ਪੱਚੀ ਸੌ ਤਿੰਨ ਹਜ਼ਾਰ ਦੇ ਕਰੀਬ ਕਰੀਬ ਆ, ਪਰ ਬੱਸਾਂ ਦਾ ਫਲੀਟ ਅੱਜ ਘੱਟੋ ਘੱਟ ਆਬਾਦੀ ਦੇ ਹਿਸਾਬ ਨਾਲ ਦਸ ਹਜ਼ਾਰ ਚਾਹੀਦਾ।
ਠੀਕ ਹੈ।
ਦੂਜੇ ਪਾਸੇ ਬੱਸਾਂ ਤੇ ਪਾਤੀਆਂ, ਕਿਤੇ ਨਾ ਕਿਤੇ ਜਿਹੜੇ ਮੁਲਾਜ਼ਮ ਆ ਉਹ ਬੱਸਾਂ ਤੇ ਹੈ ਨਹੀਂ, ਕਿਉਂਕਿ ਕਈ ਜਿਹੜੇ ਮੁਲਾਜ਼ਮ ਸੀਗੇ ਉਹਨਾਂ ਤੇ ਨਜਾਇਜ਼ ਕੰਡੀਸ਼ਨਾਂ ਲਾ ਕੇ, ਰਿਪੋਰਟਾਂ ਦੀਆਂ ਨਿੱਕੀਆਂ ਮੋਟੀਆਂ ਕੰਡੀਸ਼ਨਾਂ ਲਾ ਕੇ ਉਹਨਾਂ ਨੂੰ ਨੌਕਰੀ ਤੋਂ ਕੱਢਿਆ ਗਿਆ। ਅਸੀਂ ਅੱਜ ਵੀ ਮੰਗ ਕਰਦੇ ਹਾਂ ਤੇ ਪਹਿਲਾਂ ਵੀ ਮੰਗ ਕਰਦੇ ਆ ਰਹੇ ਹਾਂ ਵੀ ਇਹ ਕੰਡੀਸ਼ਨਾਂ ਨੂੰ ਰੱਦ ਕਰਕੇ ਉਹ ਜਿਹੜਾ ਸਟਾਫ ਹੈ ਉਹ ਪੂਰਾ ਕੀਤਾ ਜਾਵੇ, ਤਾਂ ਕਿ ਜਿਹੜੀ ਸਰਵਿਸ ਹੈ ਉਹ ਨਿਰਵਿਘਨ ਚੱਲੇ ਤੇ ਲੋਕਾਂ ਨੂੰ ਜਿਹੜੀ ਬਣਦੀ ਉਹ ਸਹੂਲਤ ਮਿਲ ਸਕੇ।
ਠੀਕ ਹੈ। ਇਸ ਤੋਂ ਇਲਾਵਾ ਟਰਾਂਸਪੋਰਟ ਮੰਤਰੀ ਲਾਲਜੀਤ ਭੁੱਲਰ ਦਾ ਬਿਆਨ ਹੈ ਕਿ ਨੌਜਵਾਨ ਮੁੰਡਿਆਂ ਨੂੰ ਪਰਮਿਟ ਦਿੱਤੇ ਜਾਣਗੇ, ਇਸ ਤੇ ਕੀ ਕਹਿਣਾ ਚਾਹੋਗੇ?
ਇਹ ਬਿਲਕੁਲ ਅਸੀਂ ਇਸ ਚੀਜ਼ ਨਾਲ ਸਹਿਮਤ ਨਹੀਂ, ਕਿਉਂਕਿ ਪਰਮਿਟ ਹਮੇਸ਼ਾ ਸ਼ੁਰੂ ਤੋਂ ਹੀ ਸਰਕਾਰਾਂ ਉਹਨਾਂ ਨੂੰ, ਨੌਜਵਾਨਾਂ ਨੂੰ, ਪੜ੍ਹਿਆਂ ਲਿਖਿਆਂ ਨੂੰ ਜਾਂ ਦਿੰਦੀਆਂ ਆਈਆਂ, ਪਰ ਕਿਤੇ ਨਾ ਕਿਤੇ ਉਹਦਾ ਨਜਾਇਜ਼ ਫਾਇਦਾ ਇਹ ਕਾਰਪੋਰੇਟ ਘਰਾਣੇ ਉਠਾਉਂਦੇ ਆ। ਉਹਨਾਂ ਦੇ ਨਾਂ ਤੇ ਪਰਮਿਟ ਲੈ ਕੇ ਤੇ ਵੱਡੀਆਂ ਜਿਹੜੀਆਂ ਕੰਪਨੀਆਂ ਉਹ ਪਰਮਿਟ ਲੈ ਜਾਂਦੀਆਂ, ਕਿਉਂਕਿ ਜੇਕਰ ਕੋਈ ਨੌਜਵਾਨ ਬੇਰੁਜ਼ਗਾਰ ਪਰਮਿਟ ਲੈ ਲੂਗਾ ਤੇ ਉਹ ਪੱਚੀ ਤੀਹ ਚਾਲੀ ਲੱਖ ਦੀ ਬੱਸ ਨਹੀਂ ਖਰੀਦ ਸਕਦਾ, ਉਹਨੇ ਮਜਬੂਰਨ ਉਹ ਪਰਮਿਟ ਵੇਚ ਦੇਣਾ, ਉਹ ਕਾਰਪੋਰੇਟ ਘਰਾਣੇ ਦੇ ਹੱਥ ਆ ਜਾਣਾ। ਸੋ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਪਹਿਲਾਂ ਹੀ ਜਿਹੜਾ ਟਰਾਂਸਪੋਰਟ ਮਾਫੀਆ ਜਾਂ ਪ੍ਰਾਈਵੇਟ ਇੰਨੀਆਂ ਫੈਲ ਚੁੱਕੀਆਂ ਜਿਹੜੀਆਂ ਆਪਣੇ ਵਿਭਾਗ ਨੂੰ ਸਰਕਾਰੀ ਨੂੰ ਚੂਨਾ ਲਾ ਰਹੀਆਂ, ਇਹ ਇੱਕ ਮੁਨਾਫੇ ਵਾਲਾ ਅਦਾਰਾ, ਇਹਦੇ 'ਚ ਲੋਕਾਂ ਨੂੰ ਨੌਕਰੀਆਂ ਦਿੱਤੀਆਂ ਜਾ ਸਕਦੀਆਂ ਤੇ ਇੱਥੋਂ ਮੁਨਾਫਾ ਲੈ ਕੇ ਸਰਕਾਰ ਦਾ ਖਜ਼ਾਨਾ ਭਰਿਆ ਜਾ ਸਕਦਾ। ਇਹ ਸਾਰੀਆਂ ਬੱਸਾਂ ਸਰਕਾਰੀ ਹੋਣੀਆਂ ਚਾਹੀਦੀਆਂ ਵਾ ਤੇ ਸਰਕਾਰ ਦੇ ਵਿਭਾਗ ਨੂੰ ਢੰਗ ਤਰੀਕੇ ਨਾਲ ਚਲਾ ਕੇ ਤੇ ਖਜ਼ਾਨਾ ਭਰਿਆ ਜਾ ਸਕਦਾ।
ਪਿਛਲੇ ਸਮੇਂ 'ਚ ਤੁਸੀਂ ਸੂਬਾ ਪੱਧਰੀ ਹੜਤਾਲਾਂ ਮੁਜ਼ਾਹਰੇ ਕੀਤੇ ਨੇ, ਉਸ ਦੇ ਕੀ ਨਤੀਜੇ ਆਏ ਨੇ? ਤੇ ਨਾਲ ਹੀ ਲੋਕਾਂ ਨੂੰ ਇਸ ਧਰਨਿਆਂ ਪ੍ਰਦਰਸ਼ਨਾਂ ਦੇ ਨਾਲ ਕਾਫੀ ਪਰੇਸ਼ਾਨੀਆਂ, ਦਿੱਕਤਾਂ ਦਾ ਸਾਹਮਣਾ ਕਰਨਾ ਪਿਆ।
ਬਿਲਕੁਲ, ਅਸੀਂ ਪਹਿਲਾਂ ਤੇ ਉਹਨਾਂ ਲੋਕਾਂ ਕੋਲ ਮਾਫੀ ਚਾਹੁੰਦੇ ਆ, ਉਹ ਵੀ ਸਾਡੇ ਪਰਿਵਾਰ ਨੇ, ਜਿਨ੍ਹਾਂ ਨੂੰ ਸਾਡੀ ਹੜਤਾਲ ਕਾਰਨ ਕਿਤੇ ਨਾ ਕਿਤੇ ਔਖਾ ਹੋਇਆ ਉਸ ਸਮੇਂ, ਕਿਉਂਕਿ ਸਫ਼ਰ ਹਰੇਕ ਨੂੰ ਜ਼ਰੂਰਤ ਹੁੰਦੀ ਹੈ ਜਾਣ ਦੀ। ਪਰ ਦੂਜੇ ਪਾਸੇ ਅਸੀਂ ਵੀ ਉਹਨਾਂ ਨੂੰ ਦੱਸਣਾ ਚਾਹੁੰਦੇ ਕਿ ਇਹ ਵਿਰਾਸਤੀ ਵਿਭਾਗ ਨੇ, ਅਸੀਂ ਇਹਨਾਂ ਨੂੰ ਬਚਾਉਣ ਦੀ ਲੜਾਈ ਲੜਦੇ ਹਾਂ। ਜਿਵੇਂ ਸਾਡੀ ਪਹਿਲੀ ਮੰਗ ਹੈ ਕਿ ਦਸ ਹਜ਼ਾਰ ਬੱਸਾਂ ਹੋਣ ਤੇ ਇਹੋ ਜਿਹੀਆਂ ਮੁਸ਼ਕਲਾਂ ਦਾ ਸਾਹਮਣਾ ਨਾ ਕਰਨਾ ਪਵੇ। ਦੂਜੇ ਪਾਸੇ ਅਸੀਂ ਵੀ ਉਹਨਾਂ ਪਰਿਵਾਰਾਂ ਚੋਂ ਆ, ਬੜੇ ਲੰਬੇ ਸਮੇਂ ਤੋਂ ਆਊਟਸੋਰਸ ਕੰਟਰੈਕਟ ਤੇ ਆਪਣੀਆਂ ਡਿਊਟੀਆਂ ਕਰਦੇ ਆ ਰਹੇ ਹਾਂ, ਪਰ ਸਰਕਾਰ ਚੋਣਾਂ ਦੇ ਸਮੇਂ ਵਾਅਦੇ ਕਰ ਦਿੰਦੀ ਆ ਵੀ ਤੁਹਾਨੂੰ ਪੱਕੇ ਕਰਾਂਗੇ ਤੇ ਪੰਜ ਸਾਲ ਉਸ ਤੋਂ ਬਾਅਦ ਗੱਲ ਨਹੀਂ ਸੁਣਦੀ, ਜਿਸ ਕਰਕੇ ਸਾਨੂੰ ਮਜਬੂਰਨ ਸੰਘਰਸ਼ ਤੇ ਜਾਣਾ ਪੈਂਦਾ ਤੇ ਸਮੇਂ-ਸਮੇਂ ਤੇ ਅਸੀਂ ਸੰਘਰਸ਼ ਕਰਦੇ ਆਏ ਆ। ਕੁਝ ਸਾਨੂੰ ਪ੍ਰਾਪਤੀਆਂ ਹੋਈਆਂ, ਕੁਝ ਸਾਨੂੰ ਅਜੇ ਅਧੂਰੀਆਂ ਨੇ। ਜਿਵੇਂ ਸਾਡੀ ਪਹਿਲੀ ਮੰਗ ਸੀ ਕਿ ਦਸ ਹਜ਼ਾਰ ਬੱਸਾਂ ਪਾਈਆਂ ਜਾਣ, ਉਹ ਕੁਝ ਬੱਸਾਂ ਪਈਆਂ ਨੇ, ਪਰ ਅੱਜ ਵੀ ਅਸੀਂ ਕਹਿੰਦੇ ਕਿ ਬੱਸਾਂ ਦੀ ਗਿਣਤੀ ਪੂਰੀ ਕੀਤੀ ਜਾਵੇ। ਦੂਜੇ ਪਾਸੇ ਸੀਗੇ ਵੀ ਜਿੰਨੇ ਵੀ ਪੰਜਾਬ ਰੋਡਵੇਜ਼ ਪਨਬਸ PRTC ਵਿਭਾਗ ਦੇ ਵਿੱਚ ਕੱਚੇ ਮੁਲਾਜ਼ਮ ਕੰਮ ਕਰਦੇ ਆ, ਉਹਨਾਂ ਨੂੰ ਪੱਕਾ ਕੀਤਾ ਜਾਵੇ, ਜਿਹੜਾ ਕਿ ਸਰਕਾਰ ਨੇ ਅਜੇ ਨਹੀਂ ਕੀਤਾ। ਹੁਣ ਨਵੀਂ ਸਰਕਾਰ ਤੋਂ ਉਮੀਦ ਕਰਦੇ ਹਾਂ ਕਿ ਇਹ ਸਾਨੂੰ ਪਹਿਲ ਦੇ ਆਧਾਰ ਤੇ ਕਰੂਗੀ।
ਠੀਕ ਹੈ।
ਉਸ ਤੋਂ ਬਾਅਦ ਮਾਣਯੋਗ ਸੁਪਰੀਮ ਕੋਰਟ ਦਾ ਫੈਸਲਾ ਸੀ ਬਰਾਬਰ ਕੰਮ ਬਰਾਬਰ ਤਨਖਾਹ, ਦੋ ਹਜ਼ਾਰ ਸੋਲਾਂ ਦੇ ਵਿੱਚ ਆਇਆ, ਉਹ ਲਾਗੂ ਨਹੀਂ ਕੀਤਾ।
ਜੀ,
ਅਸੀਂ ਵਾਰ-ਵਾਰ ਮੰਗ ਕਰਦੇ ਆ ਰਹੇ ਹਾਂ ਕਿ ਜਿੰਨਾ ਰੈਗੂਲਰ ਮੁਲਾਜ਼ਮ ਕੰਮ ਕਰਦਾ, ਉਹਨਾਂ ਆਊਟਸੋਰਸ ਕੰਟਰੈਕਟ ਵਾਲਾ ਕਰਦਾ, ਉਹਨੂੰ ਬਰਾਬਰ ਤਨਖਾਹ ਦਿੱਤੀ ਜਾਵੇ, ਉਹਦਾ ਬਣਦਾ ਮੁੱਲ ਮਿਲੇ। ਉਸ ਤੋਂ ਬਾਅਦ ਜਿਹੜੀਆਂ ਕੰਡੀਸ਼ਨਾਂ ਲਾ ਕੇ ਜਿਹੜੇ ਮੁਲਾਜ਼ਮ ਕੱਢੇ ਨੌਕਰੀ ਤੋਂ, ਉਹਨਾਂ ਨੂੰ ਬਹਾਲ ਕੀਤਾ ਜਾਵੇ, ਕਿਉਂਕਿ ਬਹੁਤ ਘੱਟ ਤਨਖਾਹਾਂ ਸੀਗੀਆਂ ਤੇ ਕਿਤੇ ਨਾ ਕਿਤੇ ਉਹਨਾਂ ਨੇ ਦਸ ਸਾਲ ਜਾਂ ਪੰਜ ਸਾਲ ਇਸ ਵਿਭਾਗ ਦੇ ਵਿੱਚ ਲਾਏ ਹੁੰਦੇ ਆ, ਉਹਨਾਂ ਨੂੰ ਕਿਤੇ ਨਾ ਕਿਤੇ ਕੰਡੀਸ਼ਨ ਲਾ ਕੇ ਮਹਿਕਮੇ ਤੋਂ ਬਾਹਰ ਕਰ ਦਿੱਤਾ ਜਾਂਦਾ, ਜਿੱਥੇ ਉਹਨਾਂ ਨੂੰ ਕੋਈ ਵੀ ਹੋਰ ਰੁਜ਼ਗਾਰ ਨਹੀਂ ਕਿਤੇ ਮਿਲਦਾ, ਜਿਸ ਕਰਕੇ ਉਹ ਕਿਤੇ ਨਾ ਕਿਤੇ ਗਲਤ ਰਸਤੇ ਤੇ ਜਾ ਸਕਦੇ ਆ। ਸੋ ਸਰਕਾਰ ਨੂੰ ਫਿਰ ਬੇਨਤੀ ਕਰਦੇ ਆ ਕਿ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਡਿਊਟੀ ਤੇ ਲਿਆ ਜਾਵੇ।
ਠੀਕ ਹੈ। ਇਸ ਤੋਂ ਇਲਾਵਾ ਭਗਵੰਤ ਮਾਨ ਦੀ ਸਰਕਾਰ ਤੋਂ ਤੁਸੀਂ ਕੀ ਉਮੀਦ ਲਾ ਰਹੇ ਹੋ, ਕਿਉਂਕਿ ਬੜੇ ਬਾਰੀ ਭਾਰੀ ਬਹੁਮਤ ਦੇ ਨਾਲ ਭਗਵੰਤ ਮਾਨ ਦੀ ਸਰਕਾਰ ਇਸ ਵਾਰ ਪੰਜਾਬ 'ਚ ਆਈ ਹੈ, ਤੇ ਕੀ ਮੰਗਾਂ ਮੰਗਾਂ ਨੇ ਜਿਹੜੀਆਂ ਤੁਸੀਂ ਉਹਨਾਂ ਤੋਂ ਕਰ ਰਹੇ ਹੋ?
ਬਿਲਕੁਲ, ਸਾਨੂੰ ਆਸਾਂ ਉਮੀਦਾਂ ਸੀਗੀਆਂ, ਕਿਉਂਕਿ ਅਸੀਂ ਅਕਸਰ ਹੀ ਜਿਹੜੇ ਸਾਡੇ ਮੁਲਾਜ਼ਮ ਆ ਉਹ ਦਿੱਲੀ ਰੂਟ ਤੇ ਜਾਂਦੇ ਆਉਂਦੇ ਆ, ਤੇ ਜਿਹੜੀਆਂ ਦਿੱਲੀ ਦੀਆਂ ਪਾਲਿਸੀਆਂ ਸਰਕਾਰ ਨੇ ਉੱਥੇ ਵਧੀਆ ਕੰਮ ਕੀਤੇ, ਉਹਨਾਂ ਨੂੰ ਪੰਜਾਬ ਦੇ ਵਿੱਚ ਲਿਆ ਕੇ ਲੋਕਾਂ ਨੂੰ ਜਾਗਰੂਕ ਕੀਤਾ, ਬੱਸਾਂ ਦੇ ਵਿੱਚ ਵੀ ਪ੍ਰਚਾਰ ਕੀਤਾ ਕਿ ਸਰਕਾਰ ਐਰਕੀ ਬਦਲਣੀ ਚਾਹੀਦੀ ਆ ਤੇ ਨਵੇਂ ਨੂੰ ਮੌਕਾ ਦੇਣਾ ਚਾਹੀਦਾ, ਤੇ ਲੋਕਾਂ ਨੇ ਦਿੱਤਾ ਵੀ ਆ। ਤੇ ਅਸੀਂ ਉਮੀਦ ਕਰਦੇ ਆ, ਕਿਉਂਕਿ ਪਹਿਲਾ ਮੁੱਦਾ ਬੇਰੁਜ਼ਗਾਰੀ ਦਾ ਠੀਕ ਹੈ ਨਾ, ਦੂਜਾ ਸਿੱਖਿਆ, ਸਿਹਤ, ਵੱਖ-ਵੱਖ ਜਿਵੇਂ ਆਪਾਂ ਨੂੰ ਜਿਹੜੇ ਘੁਣ ਵਾਂਗੂ ਲੱਗੇ ਆ, ਕਿਉਂਕਿ ਆਪਣੇ ਵਿਰਾਸਤੀ ਵਿਭਾਗ ਨੇ ਜਿਨ੍ਹਾਂ ਨੂੰ ਸਰਕਾਰ ਖਤਮ ਕਰ ਚੁੱਕੀ ਆ।
ਜੀ,
ਸੋ ਅਸੀਂ ਮੰਗ ਕਰਦੇ ਆ ਸਰਕਾਰ ਤੋਂ ਵੀ ਜਿਹੜੇ ਪਿਛਲੇ ਸਮੇਂ 'ਚ ਮੁਲਾਜ਼ਮ ਜਾਂ ਜਥੇਬੰਦੀਆਂ ਨੇ ਸੰਘਰਸ਼ ਲੜੇ, ਚਾਹੇ ਉਹ ਕਿਸਾਨ, ਮਜ਼ਦੂਰ, ਮੁਲਾਜ਼ਮ ਜਥੇਬੰਦੀਆਂ ਸੀ, ਉਹਨਾਂ ਨੂੰ ਬੁਲਾ ਕੇ ਉਹਨਾਂ ਦੇ ਮੁੱਦੇ ਨੂੰ ਜਾਣਨਾ ਜ਼ਰੂਰੀ ਆ। ਉਹਨਾਂ ਨਾਲ ਮੀਟਿੰਗਾਂ ਕਰਕੇ ਉਹਨਾਂ ਦੇ ਜਿਹੜੇ ਮੁੱਦੇ ਉਹ ਪਹਿਲ ਦੇ ਆਧਾਰ ਤੇ ਹੱਲ ਕਰਨੇ ਚਾਹੀਦੇ, ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਇਹ ਸਰਕਾਰਾਂ ਦਾ ਵਿਰੋਧ ਕਰਕੇ ਅੱਜ ਜੇ ਬਦਲਾਅ ਲੈ ਕੇ ਆਏ ਨੇ ਲੋਕ, ਤੇ ਉਹਨਾਂ ਦੀ ਗੱਲਬਾਤ ਨੂੰ ਪਹਿਲ ਦੇ ਆਧਾਰ ਤੇ ਸੁਣ ਕੇ ਇਹ ਜਿਹੜੇ ਸਰਕਾਰੀ ਵਿਭਾਗ ਹੈ ਇਹਨਾਂ ਨੂੰ ਬਚਾਵੇ। ਜਿਵੇਂ ਕਿ ਸਿੱਖਿਆ ਵਿਭਾਗ ਸਾਡਾ ਬਾਜੇ, ਇੱਥੇ ਲੱਖਾਂ ਸਾਡੀਆਂ ਜਿਹੜੀਆਂ ਭੈਣ ਭਰਾ ਉਹਨਾਂ ਨੂੰ ਪੜ੍ਹੇ ਲਿਖਿਆਂ ਨੂੰ ਨੌਕਰੀਆਂ ਮਿਲ ਸਕਦੀਆਂ, ਸਿਹਤ ਵਿਭਾਗ ਦੇ ਵਿੱਚ ਮਿਲ ਸਕਦੀਆਂ, ਟਰਾਂਸਪੋਰਟ ਵਿਭਾਗ ਹੋ ਗਿਆ, ਇਹਦੇ 'ਚ ਵੀ ਲੱਖਾਂ ਨੌਕਰੀਆਂ ਮਿਲ ਸਕਦੀਆਂ। ਜੇਕਰ ਦਸ ਹਜ਼ਾਰ ਬੱਸ ਪੈਂਦੀ ਆ ਤੇ ਲਗਭਗ ਸੱਤਰ ਅੱਸੀ ਹਜ਼ਾਰ ਨੌਕਰੀਆਂ ਕੱਲੀਆਂ ਪੰਜਾਬ ਰੋਡਵੇਜ਼ P R T C 'ਚ ਪੈਦਾ ਹੋ ਸਕਦੀਆਂ। ਸੋ ਇਹ ਬੇਰੁਜ਼ਗਾਰੀ ਖਤਮ ਕੀਤੀ ਜਾ ਸਕਦੀ ਆ ਤੇ ਨਾਲੇ ਜਿਹੜੇ ਵਿਭਾਗ ਹੈ ਇਹਨਾਂ ਨੂੰ ਮੁਨਾਫੇ 'ਚ ਲਿਆਂਦਾ ਜਾ ਸਕਦਾ। ਇਹ ਅਸੀਂ ਸਰਕਾਰ ਨੂੰ ਬੇਨਤੀ ਕਰਾਂਗੇ ਕਿ ਪਹਿਲ ਦੇ ਆਧਾਰ ਤੇ ਜਿਹੜੀਆਂ ਮੀਟਿੰਗਾਂ ਉਹ ਜਥੇਬੰਦੀਆਂ ਨਾਲ ਕਰਕੇ ਤੇ ਉਹਨਾਂ ਦੇ ਸੁਝਾਅ ਲੈ ਕੇ ਤੇ ਵਿਭਾਗਾਂ ਨੂੰ ਵੀ ਬਚਾਉਣ ਦੀ ਗੱਲ ਕੀਤੀ ਜਾਵੇ ਤੇ ਜਿਹੜੇ ਭਵਿੱਖ ਆ ਨੌਜਵਾਨ ਆ ਉਹਨਾਂ ਨੂੰ ਵੀ ਰੁਜ਼ਗਾਰ ਦਿੱਤਾ ਜਾਵੇ ਤੇ ਉਹਨਾਂ ਨੂੰ ਬਣਦਾ ਮਾਣ ਸਨਮਾਨ ਦਿੱਤਾ ਜਾਵੇ।
ਠੀਕ ਹੈ। ਸੋ ਦੋਸਤੋ, ਇਹ ਸਨ ਪੰਜਾਬ ਰੋਡਵੇਜ਼ P R T C contract worker union Punjab ਦੇ ਸੂਬਾ ਮੀਤ ਪ੍ਰਧਾਨ ਸ਼ਮਸ਼ੇਰ ਸਿੰਘ ਢਿੱਲੋਂ, ਜਿਨ੍ਹਾਂ ਵੱਲੋਂ ਪੰਜਾਬ ਸਰਕਾਰ ਤੋਂ, ਪੰਜਾਬ ਦੀ ਨਵੀਂ ਸਰਕਾਰ ਤੋਂ, ਭਗਵੰਤ ਮਾਨ ਸਰਕਾਰ ਤੋਂ ਆਸਾਂ ਉਮੀਦਾਂ ਪ੍ਰਗਟਾਈਆਂ ਗਈਆਂ ਨੇ ਤੇ ਆਪਣੀਆਂ ਮੰਗਾਂ ਰੱਖੀਆਂ ਗਈਆਂ ਨੇ। ਦੇਖਦੇ ਹਾਂ ਭਗਵੰਤ ਮਾਨ ਸਰਕਾਰ ਇਹਨਾਂ ਦੀਆਂ ਮੰਗਾਂ ਵੱਲ ਕਦੋਂ ਧਿਆਨ ਦਿੰਦੀ ਹੈ ਤੇ ਇਹਨਾਂ ਦੀਆਂ ਮੰਗਾਂ ਜੋ ਨੇ ਉਹ ਕਦੋਂ ਤੱਕ ਪੂਰੀਆਂ ਹੁੰਦੀਆਂ ਨੇ। ਤੁਸੀਂ ਦੇਖਦੇ ਰਹੋ Live Tej Channel, ਫਿਰ ਹੋਵਾਂਗੇ ਹਾਜ਼ਰ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।